ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਮੈਂ ਤੁਹਾਡੇ ਵਾਸਤੇ ਇੱਕ ਚੀਜ਼ ਸੋਚੀ ਆ ਵੀ ਜਿਹੜੇ ਬੁਟੀਕ ਵਾਲੇ ਡਿਜ਼ਾਈਨ ਹੋਇਆ ਕਰਨਗੇ ਆਪਣੇ ਡੇਲੀ ਨਵੇਂ ਤੋਂ ਨਵੇਂ ਜਾਂ ਨਵੇਂ ਤੋਂ ਨਵਾਂ ਡਿਜ਼ਾਈਨ ਜਿੰਨਾ ਵੀ ਆਪਾਂ ਤਿਆਰ ਕਰਦੇ ਹਾਂ, ਜੋ ਵੀ ਹੋਊਗਾ ਵੀ ਉਹਦਾ ਬਲੌਗ ਆ ਜਿਹੜਾ ਇੱਕ ਅਲੱਗ ਵੀਡੀਓ ਆਪਾਂ ਤੁਹਾਡੀ ਬਣਾਇਆ ਕਰਾਂਗੇ। ਤੇ ਉਹ ਵੀਡੀਓ ਆ ਜਿਹੜੀ ਉਹ ਸਵੇਰ ਦੇ ਟਾਈਮ ਬਾਰਾਂ ਕੁ ਵਜੇ ਉਹ ਵਲੌਗ ਆਪਾਂ ਪਾਇਆ ਕਰਾਂਗੇ ਤੇ ਦੂਸਰਾ ਵਲੌਗ ਆਪਣਾ ਤਿੰਨ ਵੱਜ ਕੇ ਵੀਹ ਮਿੰਟ ਤੇ ਆਇਆ ਕਰੂਗਾ। ਜਿਹੜਾ ਫੈਮਿਲੀ ਵਲੌਗ ਹੁੰਦਾ, motivational body videos, short video ਜੋ ਵੀ ਹੁੰਦਾ, ਜਿਹੜਾ ਬੁਟੀਕ ਵਾਲਾ ਗਾ ਉਹ ਆਪਾਂ ਪਾਇਆ ਕਰਾਂਗੇ ਬਾਰਾਂ ਕੁ ਵਜੇ, ਠੀਕ ਹੈ। ਤਾਂ ਅੱਜ ਜਿਵੇਂ ਆਪਾਂ ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਤੁਸੀਂ ਡਿਜ਼ਾਈਨ ਦੇਖਿਆ ਸੀਗਾ ਜੀ, ਆਹ ਵਾਲਾ ਡਿਜ਼ਾਈਨ, ਠੀਕ ਹੈ। ਤੁਸੀਂ ਵੀਰਪਾਲ ਦੇ ਪਾਇਆ ਦੇਖਿਆ ਹੋਊਗਾ ਮਨਦੀਪ ਦੇ ਵਿਆਹ ਤੇ। ਬੈਕ ਸਾਈਡ ਤੇ ਇਹਦੇ ਆਪਾਂ ਆਹ ਡਿਜ਼ਾਈਨ ਕੀਤਾ ਸੀ ਜੀ, ਪਿਓਰ ਕਰੇਪ ਦਾ ਸਟੱਫ ਹੈ ਇਹ। ਹਾਂਜੀ ਜੁਝਾਰ ਸਿੰਘ ਜੀ। ਤੇ ਫਰੰਟ ਤੇ ਆਪਾਂ ਸਾਰਾ ਆਹ ਡਿਜ਼ਾਈਨ ਕੀਤਾ ਸੀਗਾ, ਫੁੱਲ ਹੈਂਡ ਵਰਕ ਆ ਇਹ, ਮੈਂ ਤੁਹਾਨੂੰ ਜ਼ੂਮ ਤੋਂ ਵੀ ਦਿਖਾਉਂਗੀ। ਤੇ ਇਹਦੇ ਨਾਲ ਦੇ ਦੋ ਪੀਸ ਆਪਣੇ ਚਲੇ ਗਏ ਆ, ਠੀਕ ਹੈ, ਜਿਹੜੇ ਆਪਾਂ ਅਨਸਟਿਚ ਭੇਜਣੇ ਸੀਗੇ। ਤੇ ਹੁਣ ਇੱਕ, ਦੋ, ਤਿੰਨ, ਚਾਰ ਪੀਸ ਅੱਜ ਆਪਣੇ ਰੈਡੀ ਹੋਏ ਆ, ਠੀਕ ਹੈ। ਕੋਈ ਫਰਕ ਨਹੀਂ ਹੈਗਾ ਜੀ ਪੀਸ ਦੇ ਵਿੱਚ, ਜਮਾ ਡਿਟੋ ਸੇਮ ਆ। ਦੇਖੋ ਬੈਕ ਸਾਈਡ ਤੇ ਆਹੀ ਵਰਕ ਕੀਤਾ ਹੋਇਆ ਸੀ, ਫਰੰਟ ਤੇ ਸਾਰਾ ਹੈਂਡ ਵਰਕ ਆ, ਠੀਕ ਹੈ। ਤੇ ਸਲਵਾਰ ਦਾ ਡਿਜ਼ਾਈਨ ਵੀ ਮੈਂ ਤੁਹਾਨੂੰ ਦਿਖਾਉਣੀ ਆ। ਸੀ ਦੋ ਆ ਰਹੇ ਡਿਜ਼ਾਈਨ, ਠੀਕ ਹੈ। ਦੇਖੋ ਸੇਮ ਹੀ ਆ, ਸਾਰੇ ਡਿਜ਼ਾਈਨ ਸੇਮ ਬਣੇ ਹੋਏ ਆ, ਕੋਈ ਫਰਕ ਨਹੀਂ ਹੈਗਾ ਡਿਜ਼ਾਈਨ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਨਾ ਬਈ, ਦੁਪੱਟਾ ਜਿਹੜਾ ਲੱਗਿਆ ਹੋਇਆ ਉਹ ਪਿਓਰ ਔਰਗੈਂਜ਼ਾ ਦਾ ਲੱਗਿਆ ਹੋਇਆ ਹੈਗਾ, ਡਬਲ ਲੇਸ ਲਗਾਈ ਹੋਈ ਆ, ਉਹ ਤੁਹਾਨੂੰ ਦਿਖਾ ਦਿੰਨੀ ਆ, ਜ਼ੂਮ ਕਰਕੇ ਦਿਖਾ ਦਿਓ ਵੀਰਪਾਲ, ਨੇੜੇ ਆ ਕੇ ਦਿਖਾ ਦਿਓ। ਦੇਖੋ ਬਈ ਆਹ ਵਾਲਾ ਇਹਦਾ ਦੁਪੱਟਾ ਹੈਗਾ, double lace, full pure organza ਦਾ ਦੁਪੱਟਾ ਹੈਗਾ, ਸੈਮੀ ਨਹੀਂ ਆ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਨੋ ਨੋ ਨੋ, ਪਟਕਾ ਨਹੀਂ ਪਟਣਾ। ਤੇ ਆਹ ਤੁਸੀਂ ਹੈਂਡ ਵਰਕ ਦੇਖ ਸਕਦੇ ਹੋ, ਮੈਂ ਜ਼ੂਮ ਕਰਕੇ ਦਿਖਾ ਰਹੀ ਹਾਂ ਤੁਹਾਨੂੰ, ਠੀਕ ਹੈ। ਫੁੱਲ ਆ ਗਿਆ ਨੀਚੇ ਘੇਰੇ ਤੇ, ਜ਼ੂਮ ਕਰਕੇ ਦਿਖਾ ਦੇ ਪ੍ਰੋਪਰ। ਆ ਬਾਹਾਂ ਤੇ ਆ ਗਿਆ, ਠੀਕ ਹੈ। ਤੇ ਇਹਦੇ ਨਾਲ ਸਲਵਾਰ ਤੇ ਮੈਂ ਤੁਹਾਨੂੰ ਵਰਕ ਦਿਖਾਉਣੀ ਆ, ਵੇਟ ਲੈ ਕੇ ਆਉਣੀ ਆ ਮੈਂ। ਆਹ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਇਹਦੇ ਵਿੱਚ ਕੀਤਾ ਹੋਇਆ ਪ੍ਰੋਪਰ, ਨੀਚੇ ਕੱਟ ਵਰਕ ਕੀਤਾ ਹੋਇਆ। ਕਿਸੇ ਨੇ ਵੀ ਇਹ ਸੂਟ ਬਾਰੇ ਇਨਕੁਆਇਰੀ ਆ ਕੋਈ ਵੀ, ਤਾਂ ਤੁਸੀਂ ਮੇਰੇ ਨੰਬਰ ਤੇ, WhatsApp number ਤੇ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ, ਠੀਕ ਹੈ। ਇੱਕ ਤਾਂ ਆਪਾਂ ਇਹ ਸੂਟ ਆ ਜਿਹੜਾ ਆਪਾਂ ਡਿਸਪੈਚ ਕਰਨ ਲੱਗੇ ਆ, ਹੈਂਡ ਵਰਕ ਦਾ ਸੂਟ ਸੀਗਾ ਇਹ ਸਪੈਸ਼ਲੀ ਜਿਹੜਾ ਆਪਾਂ ਹੁਣੇ ਤਿਆਰ ਕੀਤਾ ਗਾ, ਠੀਕ ਹੈ, ਮਨਦੀਪ ਦੇ ਵਿਆਹ 'ਚ ਜਿਹੜਾ ਆਪਾਂ ਪਾਇਆ ਸੀ। ਤੇ ਇੱਕ ਮਨਦੀਪ ਦੇ ਵਿਆਹ ਦੇ ਵਿੱਚ ਜਿਹੜੇ ਮੈਂ ਸੂਟ ਪਾਏ ਸੀ ਉਹ ਤੁਹਾਨੂੰ ਜ਼ੂਮ ਕਰਕੇ ਸਪੈਸ਼ਲੀ ਉਹਦੀ ਫੈਬਰਿਕ ਡਿਟੇਲ ਐਵਰੀਥਿੰਗ ਸਾਰਾ ਕੁਝ ਉਹ ਦਿਖਾ ਦਿੰਦੀ ਹਾਂ। ਇਹ ਆਪਾਂ ਡਿਸਪੈਚ ਕਰ ਰਹੇ ਸੀ ਅੱਜ, ਤਾਂ ਮੈਂ ਸੋਚਿਆ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕੀਤੀ ਜਾਵੇ।
ਕੱਟ ਦੇ ਪੁੱਤ ਇੱਕ ਮਿੰਟ। ਹਾਂਜੀ ਬਾਈ, ਕੱਲ ਤੁਹਾਡੇ ਨਾਲ ਆਪਾਂ ਬਲੈਕ ਸੂਟ ਦਾ ਡਿਜ਼ਾਈਨ ਸਾਂਝਾ ਕੀਤਾ ਸੀਗਾ ਤੇ ਆਪਣੇ ਕੋਲ ਇੱਕ ਦੇਖੋ ਤੁਸੀਂ ਮਹਿਰੂਨ ਕਲਰ ਦਾ ਆਪਾਂ ਡਿਜ਼ਾਈਨ ਕਲਾਇੰਟ ਨੇ ਭੇਜਿਆ ਸੀ, ਉਹਨਾਂ ਨੇ ਕਸਟਮਾਈਜ਼ ਕਰਵਾਇਆਗਾ। ਤੇ ਸਲਵਾਰ ਇਹਦੀ ਸਲਵਾਰ ਤੇ ਦੁਪੱਟਾ ਕਲਾਇੰਟ ਲੈ ਗਏ ਸੀਗੇ, ਇਕੱਲੀ ਸ਼ਰਟ ਆਪਣੇ ਕੋਲ ਰਹਿੰਦੀ ਸੀ ਅਜੇ ਅਨਕੰਪਲੀਟ ਸੀਗੀ, ਤਾਂ ਉਹ ਕੰਪਲੀਟ ਕਰਨ ਤੇ ਟਾਈਮ ਲੱਗ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਵੀ ਆਪਾਂ ਬਾਂਹ ਦੇ ਉੱਤੇ ਪੈਚ ਲਗਾ ਕੇ, ਠੀਕ ਹੈ, ਵਰਕ ਕੀਤਾ ਹੋਇਆਗਾ, ਨੀਚੇ ਇਹਦੇ ਟਿਸ਼ੂ ਲੱਗਿਆ ਹੋਇਆਗਾ ਜੋ ਇਹਦੇ ਫੋਰ ਸਾਈਡਡ ਲੱਗਿਆ ਹੋਇਆ ਹੈ, ਠੀਕ ਹੈ। ਤੇ ਬਟਨ ਨਾਲ ਆਪਾਂ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਆ। ਸਾਰਾ ਹੀ ਇਹ ਟੋਟਲੀ ਹੈਂਡ ਵਰਕ ਆ, ਟੈਬੀ ਸਿਲਕ ਦੇ ਸਟੱਫ ਤੇ ਇਹ ਆਪਾਂ ਬਣਾਇਆ ਹੈਗਾ। ਜਿਹੜੀ ਬਾਟਮ ਆ, ਬਾਟਮ ਦੀ ਬੂਰੀ ਤੇ ਵੀ ਆਪਾਂ ਸੇਮ ਆਹੀ ਟਿਸ਼ੂ ਲਗਾਇਆ ਸੀਗਾ, ਠੀਕ ਹੈ। ਤੇ ਜਿਹੜਾ ਦੁਪੱਟਾ ਗਾ, ਇਹਦਾ ਦੁਪੱਟੇ ਦੀ ਆਪਾਂ ਫੋਟੋ ਮੰਗਵਾ ਲਾਂਗੇ ਕਲਾਇੰਟ ਤੋਂ, ਜਾਂ ਜਦੋਂ ਵੀ ਉਹਨਾਂ ਨੂੰ ਮਿਲੂਗਾ ਸੂਟ ਤਾਂ ਉਦੋਂ ਆਪਾਂ ਫੁੱਲ ਫੋਟੋ ਤੇ ਵੀਡੀਓ ਮੰਗਵਾ ਲਾਂਗੇ ਉਹਨਾਂ ਤੋਂ, ਕਿਉਂਕਿ ਉਹਦੀ ਫੋਟੋ ਵੀਡੀਓ ਆਪਾਂ ਬਣਾਈ ਨਹੀਂ ਸੀ, ਬਟ ਮੈਂ ਤੁਹਾਨੂੰ ਦੱਸ ਦਿੰਨੀ ਆ। ਸੈਂਟਰ ਦੇ ਵਿੱਚੋਂ ਮਹਿਰੂਨ ਸੀ, ਫੋਰ ਸਾਈਡਡ ਦੁਪੱਟਾ ਸੀ ਗ੍ਰੀਨ ਕਰਕੇ ਪੱਲਿਆਂ ਦੇ ਉੱਤੇ ਵਰਕ ਕੀਤਾ ਸੀ, ਫੋਰ ਸਾਈਡ ਲੇਸ ਲਗਾਈ ਸੀ। ਤੁਸੀਂ ਇਹ ਵਾਲੇ ਸੂਟ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ। ਇਹ ਕਸਟਮਾਈਜ਼ ਹੀ ਕੀਤਾ ਸੀ ਆਪਾਂ ਸੂਟ। ਤਾਰ ਦੇ। ਹਾਂਜੀ, ਤੇ ਬਈ ਆਹ ਵਾਲਾ ਆਪਣੇ ਕੋਲ ਟਸਰ ਸਿਲਕ, ਠੀਕ ਹੈ, ਖਾਦੀ ਸਿਲਕ ਦੇ ਉੱਪਰ ਰੈਡੀ ਹੋਇਆਗਾ। ਤੁਸੀਂ ਦੇਖ ਸਕਦੇ ਹੋ ਆਪਾਂ ਦੋ ਕਲੀਆਂ ਪਾ ਕੇ, ਠੀਕ ਹੈ, ਇਹਨੂੰ ਏ ਸ਼ੇਪ ਬਣਾਇਆਗਾ ਛੋਟੇ ਚਾਕਾਂ ਵਾਲਾ, ਤੇ ਨੀਚੇ ਘੇਰੇ ਤੇ ਆਪਾਂ ਲੇਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਆ ਤੇ ਬਾਹਾਂ ਦੇ ਉੱਪਰ ਆਪਾਂ ਹੈਂਡ ਵਰਕ ਕੀਤਾ ਹੋਇਆ, ਜਿਹੜਾ ਮੈਂ ਤੁਹਾਨੂੰ ਕੋਲੋਂ ਹੀ ਦਿਖਾ ਦਿੰਦੀ ਹਾਂ, ਦੇਖ ਸਕਦੇ ਹੋ ਤੁਸੀਂ। ਬਾਹਾਂ ਦੇ ਉੱਪਰ ਇਹਦੇ ਪ੍ਰੋਪਰ ਹੈਂਡ ਵਰਕ ਕੀਤਾ ਤੇ ਲੇਸ ਲਗਾਈ ਹੋਈ ਆ, ਠੀਕ ਹੈ। ਤੇ ਇਹਦੇ ਨਾਲ ਆਹ ਵਾਲੀ ਬਾਟਮ ਆ ਜੀ, ਤੇ ਬਾਟਮ ਦੇ ਉੱਪਰ ਵੀ ਜਿਹੜਾ ਹੈਗਾਗਾ ਹੈਂਡ ਵਰਕ ਕੀਤਾ। ਇਹ ਵੀ ਕਿਸੇ ਕੁੜੀ ਨੇ ਆਪਣਾ ਡਿਜ਼ਾਈਨ ਭੇਜ ਕੇ ਕਸਟਮਾਈਜ਼ ਕਰਵਾਇਆ ਸੀਗਾ, ਉੱਦਾਂ ਤੁਸੀਂ ਵੀ ਆਪਣਾ ਡਿਜ਼ਾਈਨ ਭੇਜ ਕੇ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਬਾਟਮ ਤੇ ਵਰਕ ਹੋ ਗਿਆ। Then ਇਹਦੇ ਨਾਲ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਦੇਖੋ ਸਾਰੇ ਦੁਪੱਟੇ ਦੇ ਵਿੱਚ ਹੈਂਡ ਵਰਕ ਦੀ ਜਿਹੜਾ ਹੈਗਾਗਾ ਮੋਤੀ ਆਪਾਂ ਲਗਾਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋ ਜੀ। ਲੁੱਕ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਸੈਮੀ ਨਹੀਂ ਹੈਗਾ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਏ ਸ਼ੇਪ ਸ਼ਰਟ ਨਾਲ ਸਲਵਾਰ ਤੇ ਵਰਕ ਆ। ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ, ਐਨੀ ਕਲਰ, ਜ਼ਰੂਰੀ ਨਹੀਂ bottle green, any colour, hand work ਵਾਲਾ ਪੀਸ।
ਕਰਦਾ।
ਹਾਂਜੀ, ਤੁਸੀਂ ਆਹ ਵਾਲਾ ਮੇਰੇ ਜਾਗੋ ਆਊਟਫਿਟ ਦੇਖੀ ਹੋਣੀ ਹੈ, ਬੋਟਲ ਗ੍ਰੀਨਸ ਦੇ ਵਿੱਚ ਆਪਾਂ ਇਹ ਰੈਡੀ ਕੀਤੇ ਸੀਗੇ ਸੂਟ। ਇਹ ਆਪਣੇ ਕੋਲ ਬੋਟਲ ਗ੍ਰੀਨ ਕਲਰ ਦੇ ਵਿੱਚ ਵੀ ਰੈਡੀ ਹੈ ਸੂਟ, ਠੀਕ ਹੈ। ਤੇ ਇੱਕ ਕੁੜੀ ਨੇ ਇਹ ਆਪਣੇ ਕੋਲੋਂ ਔਰੇਂਜ ਕਲਰ ਤੇ ਰੈਡੀ ਕਰਵਾਇਆ ਹੈਗਾ, ਠੀਕ ਹੈ। ਇੱਕ ਹੋਰ ਗ੍ਰੀਨ ਕਲਰ ਤੇ ਕਰਵਾਇਆ ਹੈਗਾ, ਉਹ ਮੈਂ ਤੁਹਾਨੂੰ ਦਿਖਾਉਣੀ ਹਾਂ।
ਉਹ ਮੈਂ ਤੁਹਾਨੂੰ ਦਿਖਾਉਂਗੀ ਉਹ ਕਰਕੇ, ਠੀਕ ਹੈ। ਇਹਦੇ ਨਾਲ ਮਜੈਂਟਾ ਦੁਪੱਟਾ ਹੀ ਕਰਵਾਇਆਗਾ। ਤੇ ਜਿਹੜਾ ਆਹ ਵਾਲਾ ਸੂਟ ਆ, ਠੀਕ ਹੈ, ਇਹ ਤੇ ਆਪਾਂ ਤੁਸੀਂ ਦੇਖ ਸਕਦੇ ਹੋ ਵੀ ਬਾਟਮ ਤੇ ਵਰਕ ਆ, ਟ੍ਰੈਡੀਸ਼ਨਲ ਵਰਕ। ਇਹ ਮੇਰੇ ਕੋਲ ਮੇਰੀ ਮੰਮਾ ਦਾ ਦੁਪੱਟਾ ਪਿਆ ਸੀਗਾ ਪਹਿਲਾਂ, ਉਹਦੇ ਨਾਲ ਮੈਂ ਬੋਟਲ ਗ੍ਰੀਨ ਬਣਵਾਇਆ ਸੀਗਾ ਸੂਟ। ਬਟ ਜਿਹੜਾ ਕਲਾਇੰਟ ਦਾ ਸੂਟ ਹੈਗਾ ਹਨਾ, ਕਲਾਇੰਟ ਨੇ ਦੁਪੱਟੇ ਦਾ ਕਲਰ ਚੇਂਜ ਕਰਵਾਇਆ ਹੈਗਾ, ਔਰੇਂਜ ਨਾਲ ਫਰੋਜੀ ਕਲਰ ਦਾ ਕੰਟਰਾਸਟ ਦੇ ਕੇ ਬਣਾਇਆ ਹੈਗਾ। ਆਪਾਂ ਸਾਰੇ ਦੁਪੱਟੇ ਦੇ ਵਿੱਚ ਹੈਂਡ ਵਰਕ ਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਸੇਮ ਹੀ ਵਰਕ ਜਿਹੜਾ ਹੈਗਾ ਬਾਟਮ ਤੇ ਆ, ਤੇ ਜਿਹੜਾ ਇਹਦੇ ਚਾਕਾਂ ਤੇ ਤੇ ਘੇਰੇ ਤੇ ਆ, ਉਹ ਕਿਰਨ ਗੋਟੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ, ਠੀਕ ਹੈ। ਤੇ ਜਿਹੜਾ ਕੱਪੜਾ ਗਾ ਉਹ ਖਾਦੀ ਸਿਲਕ ਦਾ ਗਾ, ਦੁਪੱਟਾ ਜਿਹੜਾ ਚਨੂਨ ਸ਼ਿਫੋਨ ਦਾ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਸਪੈਸ਼ਲੀ ਇਸ ਸੂਟ ਨੂੰ ਮੈਂ ਨਾਮ ਦਿੱਤਾ ਸੀ ਜਾਗੋ ਵਾਲਾ ਸੂਟ, ਠੀਕ ਹੈ, ਕਿਉਂਕਿ ਇਹਨੂੰ ਮੈਂ ਮੰਨਦੀ ਹਾਂ ਵੀ ਇਹ ਆਪਣਾ ਜਾਗੋ ਵਾਲਾ ਸੂਟ ਆ। ਬਟ ਤੁਸੀਂ ਕਿਸੇ ਵੀ ਓਕੇਸ਼ਨ ਤੇ ਪਾ ਸਕਦੇ ਹੋ, ਉਹ ਤੁਹਾਡੀ ਚੁਆਇਸ ਆ। ਮੈਂ ਪ੍ਰੈਫਰ ਕੀਤਾ ਸੀ ਇਹਨੂੰ ਜਾਗੋ ਵਾਸਤੇ, ਕਿਉਂਕਿ ਮੈਂ ਵੀ ਇਹ ਜਾਗੋ ਤੇ ਵੀਅਰ ਕੀਤਾ ਸੀਗਾ, ਠੀਕ ਹੈ। ਨੈਕਸਟ ਇਹਦੇ ਵਿੱਚ ਇੱਕ ਕਲਰ ਹੋਰ ਹੈ ਬਈ, ਇਹ ਵੀ ਆਪਾਂ ਤੁਹਾਨੂੰ ਨਾ ਇਹਦੇ ਵੀਅਰ ਕਰਕੇ ਦਿਖਾ ਦਿੰਦੇ ਹਾਂ। ਇਹ ਵੀ ਆਪਾਂ ਦੋਨੇ ਪਾਰਸਲ ਅੱਜ ਨਾ ਭੇਜਣੇ ਨੇ ਵੀਰਪਾਲ।
ਓਕੇ ਦੀਦੀ।
ਹੂੰ ਪੇਮੈਂਟ ਆਈ ਹੋਈ ਆ, ਕਾਫੀ ਟਾਈਮ ਹੋ ਗਿਆ। ਤੇ ਜਿਨ੍ਹਾਂ ਦੇ ਪਾਰਸਲ ਨਾ ਸਟੱਕ ਵੀ ਹੋਏ ਹੋਏ ਆ, ਉਹਨਾਂ ਦਾ ਵੀ ਸਾਰਾ ਅੱਜ ਕਲੀਅਰ ਕਰ ਦੇਣਾ ਆਪਾਂ। ਕਾਫੀ ਸਾਰੇ ਕਲਾਇੰਟ ਨੇ ਵਿਚਾਰਿਆਂ ਦੇ ਸਟੱਕ ਹੋਏ ਪਏ ਆ। ਆ ਵੀ ਖਾਦੀ ਸਿਲਕ ਤੇ ਹੈ ਜੀ।
ਆ ਉੱਪਰ ਦੀ ਉਹ ਕਰ ਲਓ।
ਹਾਂ ਹਾਂ, ਲਓ ਜੀ, ਠੀਕ ਹੈ ਜੀ। ਲਓ ਜੀ, ਕਫ ਵਾਲੀ ਆਪਾਂ ਇਹਦੀ ਬਾਂਹ ਬਣਾਈ ਸੀਗੀ ਨਾਲ, ਬਾਂਹ ਇਹਦੀ ਆਪਾਂ ਕਫ ਵਾਲੀ ਬਣਾਈ ਸੀਗੀ ਇਸ ਵਾਰ। ਤੇ ਜਿਹੜਾ ਵਰਕ ਹੈ ਉਹ ਆਪਾਂ ਚਾਕਾਂ ਤੇ ਤੇ ਘੇਰੇ ਤੇ ਅੱਗੇ ਪਿੱਛੇ ਕੀਤਾ ਸੀਗਾ, ਸੌਰੀ ਲੇਸ ਦਾ ਡਿਜ਼ਾਈਨ, ਠੀਕ ਹੈ। ਤੇ ਇਹਦੀ ਬਾਟਮ ਤੇ ਤੁਸੀਂ ਦੇਖ ਸਕਦੇ ਹੋ ਵੀ ਹੈਂਡ ਵਰਕ ਕੀਤਾ ਹੋਇਆ ਹੈਗਾ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਗਾ ਉਹ ਪਿੰਕ ਕਲਰ ਦਾ ਗਾ, ਉਹ ਫੋਨ ਪਰ ਤੋਂ ਮਿਊਟ ਕਰ ਦੇ। ਇਹਦੇ ਨਾਲ ਪਿੰਕ ਕਲਰ ਦਾ ਦੁਪੱਟਾ ਗਾ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਲੇਸ ਲਗਾ ਕੇ ਰੱਖਤੀ ਸੀ ਹਨਾ,
ਹਾਂਜੀ ਦੀਦੀ।
ਲੇਸ ਵਗੈਰਾ ਲੱਗੀ ਹੋਈ ਸੀ। ਕੱਟ ਦਿਆ ਤਾਂ ਫੋਨ ਤਾਂ। ਪੰਜਾਬੀ ਲੁੱਕ,
ਹਾਂਜੀ।
ਮੈਂ ਕਿਹਾ ਸੂਟ ਪੂਰੀ ਪੰਜਾਬੀ ਲੁੱਕ ਦੇ ਰਿਹਾ ਹੈਗਾ।
ਬਿਲਕੁਲ।
ਆ ਇਹਦੀ ਬਾਟਮ ਆ। ਮੇਰਾ ਕਲਰ ਬੋਟਲ ਗ੍ਰੀਨ ਸੀ, ਪਰ ਇਹ ਕੁੜੀ ਨੇ ਦੂਸਰਾ ਟੋਨ ਕਰਵਾਇਆ ਗ੍ਰੀਨ ਦੇ ਵਿੱਚ, ਬੋਟਲ ਗ੍ਰੀਨ ਨਹੀਂ ਕਰਵਾਇਆ ਸੀ ਉਹਨੇ।
ਇਹ ਸਰਦਈ ਜੇ ਮੰਗੂ ਨਹੀਂ ਹੈਗਾ ਲਾਈਟ ਜਿਹੜਾ।
ਨਹੀਂ ਨਹੀਂ, ਇਹ ਗ੍ਰੀਨ ਆ, ਥੋੜਾ ਜਿਹਾ ਹਟ ਕੇ ਜੇ ਗ੍ਰੀਨ ਆ ਹੈਗਾ, ਗ੍ਰੀਨ ਹੀ ਹੈ, ਇਹ ਵੀ ਗ੍ਰੀਨ ਟੋਨ 'ਚ ਹੀ ਆ ਜਾਂਦਾ ਗਾ। ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਮਜੈਂਟਾ ਦੁਪੱਟਾ ਪੂਰਾ ਐ ਟ੍ਰੈਡੀਸ਼ਨਲ ਲੱਗ ਰਿਹਾ ਹੈਗਾ। ਇਹ ਕਲਰ ਕੰਟਰਾਸਟ ਤੇ ਵੀ ਤੁਸੀਂ ਕਰਵਾ ਸਕਦੇ ਹੋਗੇ, ਤੁਹਾਡੀ ਚੁਆਇਸ ਆ ਕਲਰ ਕੰਟਰਾਸਟ ਤਾਂ ਕਿਹੜੇ ਤੇ ਕਰਵਾਉਣਾ ਗਾ ਸੂਟ, ਠੀਕ ਹੈ। ਇਹ ਸੂਟ ਵੀ ਆਪਣੇ ਬਹੁਤ ਪਿਆਰ ਦਿੱਤਾ ਤੁਸੀਂ ਇਸ ਡਿਜ਼ਾਈਨ ਨੂੰ, ਜਾਗੋ ਵਾਲਾ ਸੂਟ ਇਹਦਾ ਨਾਮ ਸੀਗਾ।
ਤੇ ਇੱਕ ਇਸ ਤੋਂ ਬਾਅਦ ਆਹ ਵਾਲਾ, ਇਹ ਵੀ ਕਸਟਮ ਮੇਡ ਸੂਟ ਆ, ਠੀਕ ਆ। ਕਲਾਇੰਟ ਨੇ ਫੋਟੋ ਭੇਜੀ ਸੀ, ਵੀਡੀਓ ਭੇਜੀ ਸੀ, ਤਾਂ ਡਿਮਾਂਡ ਕੀਤੀ ਸੀ ਵੀ ਸੇਮ ਫੈਬਰਿਕ ਸੇਮ ਡਿਜ਼ਾਈਨ ਵੀ ਮੈਨੂੰ ਚਾਹੀਦਾ, ਠੀਕ ਆ। ਇਹ ਤੁਸੀਂ ਦੇਖ ਸਕਦੇ ਹੋ ਬਈ, ਇਹ ਜਿਹੜਾ ਹੁੰਦਾ ਨਾ ਟਿਸ਼ੂ ਨਹੀਂ ਹੁੰਦਾ ਟਿਸ਼ੂ, ਉਹਦੇ ਉੱਪਰ ਬਣਾਇਆ ਹੋਇਆ ਸੂਟ ਹੈਗਾ, ਠੀਕ ਹੈ। ਸਾਰਾ ਹੀ ਹੈਂਡ ਵਰਕ ਆ ਤੇ ਬਾਂਹ ਤੇ ਅਨੋਖਾ ਜਿਹਾ ਡਿਜ਼ਾਈਨ ਕੀਤਾ ਹੋਇਆ ਹੈਗਾ, ਉੱਪਰ ਬੇਲ ਪਾ ਕੇ ਆ ਡਿਜ਼ਾਈਨ ਕੀਤਾ ਹੋਇਆ, then ਨੀਚੇ ਸਿੱਪੀ ਦਾ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਕੀਤਾ ਹੋਇਆ ਹੈਗਾ। ਤੇ ਸਲਵਾਰ ਦੇ ਉੱਤੇ ਮੋਰਨੀਆਂ ਦਾ ਡਿਜ਼ਾਈਨ ਕੀਤਾ ਹੋਇਆ ਹੈਗਾ। ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਹਾਂ, ਠੀਕ ਹੈ। ਮੋਰਨੀ ਦਾ ਡਿਜ਼ਾਈਨ ਕੀਤਾ ਹੋਇਆ ਹੈਗਾ। Then ਜਿਹੜਾ ਦੁਪੱਟਾ ਗਾ, ਦੁਪੱਟੇ ਦੇ ਚਾਰੇ ਖੂੰਜਿਆਂ ਤੇ ਬਈ ਆਹ ਹੈਂਡ ਵਰਕ ਦਾ ਡਿਜ਼ਾਈਨ ਕੀਤਾ ਹੋਇਆ, ਬਾਕੀ ਤੇ ਕੱਟ ਵਰਕ ਕੀਤਾ ਹੋਇਆ ਤੇ ਵਿੱਚ ਸਿੱਪੀ ਦਾ ਵਰਕ ਦੇਖ ਸਕਦੇ ਹੋ। ਔਰਗੈਂਜ਼ਾ ਦਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ। ਇਹ ਉਹਨਾਂ ਨੇ ਫੋਟੋ ਵੀਡੀਓ ਭੇਜੀ ਸੀ ਤਾਂ ਉਸ ਅਕੋਰਡਿੰਗ ਆਪਾਂ ਰੈਡੀ ਕੀਤਾ ਸੀ। ਤੁਸੀਂ ਵੀ ਜੇ ਕਿਸੇ ਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਹੋਊਗਾ ਤਾਂ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਬਣਵਾ ਸਕਦੇ ਹੋ, ਆਲ ਓਵਰ 'ਚ ਬਣਾ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਵਰਕ ਘੱਟ ਚਾਹੀਦਾ ਘੱਟ ਵੀ ਹੋ ਜਾਊਗਾ, ਦੁਪੱਟੇ ਤੇ ਨਹੀਂ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਕਸਟਮ ਕਿਸੇ ਵੀ ਤਰ੍ਹਾਂ ਦਾ ਕਸਟਮਾਈਜ਼ ਕਰਵਾਉਣਾ ਸੂਟ ਤੁਸੀਂ ਉਸੇ ਤਰ੍ਹਾਂ ਦਾ ਕਰਵਾ ਸਕਦੇ ਹੋ। ਅਸੀਂ ਉਸੇ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰ ਦਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਰੇ ਸੂਟ ਆ ਜਿਹੜੇ ਮੇਰੇ ਬਹੁਤ ਪਸੰਦ ਆਏ ਹੋਣਗੇ। ਤਾਂ ਮਿਲਦੇ ਹਾਂ ਆਪਾਂ ਹੁਣ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਕਨਸੈਪਟ ਦੇ ਨਾਲ, ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। ਇਹ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਸਭ ਤੋਂ ਜ਼ਿਆਦਾ ਵਧੀਆ ਸੂਟ ਤੁਹਾਨੂੰ ਕਿਹੜਾ ਲੱਗਿਆ। ਤੇ ਜੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇਣਾਗਾ ਜਾਂ ਕੋਈ ਵੀ ਡਿਟੇਲ ਲੈਣੀ ਆ ਤਾਂ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ, six two eight three one double seven one seven zero ਤੇ WhatsApp ਤੇ ਫੋਟੋ ਭੇਜ ਦਿਓ ਤੇ ਨਾਲ ਦਾ ਆਰਡਰ ਪਲੇਸ ਕਰ ਸਕਦੇ ਹੋ। Thank you so much, ਮਿਲਦੇ ਆਪਾਂ ਨੈਕਸਟ ਵਲੌਗ ਵਿੱਚ। ਧੰਨਵਾਦ।